ਪ੍ਰੋਮੋਸ਼ਨਸ ਚੱਲ ਰਹੀਆਂ ਸੀ, ਦੋ ਤਿੰਨ ਦਿਨ ਨਾ ਇਵੈਂਟ ਹੋਇਆ, ਬੜਾ ਠੰਡਾ ਚੱਲ ਰਿਹਾ ਸੀਗਾ ਤੇ ਅ, ਤੀਜੇ ਦਿਨ ਐਮੀ ਵਿਰਕ ਉਹਨੂੰ ਸਟੇਜ ਤੇ ਆਇਆ। ਐਮੀ ਵਿਰਕ ਨੇ ਮੈਨੂੰ ਜਾਂਦੇ ਜਾਂਦੇ ਕੰਨ 'ਚ ਕਿਹਾ, ਤਿੰਨ ਦਿਨ ਹੋ ਗਏ ਮੈਂ ਢੰਗ ਨਾਲ ਨਾ ਗਾਇਆ ਨਹੀਂ ਹੈ, ਹੁਣ ਕੋਈ ਤੰਗ ਨਹੀਂ ਕਰੂਗਾ ਮੈਨੂੰ। ਮੈਂ and that was the day then ਜਿਹੜੀ ਉਸ ਫਿਲਮ ਦੀ ਪ੍ਰਮੋਸ਼ਨ ਪਿਕਅਪ ਹੋਈ ਸੀਗੀ।
ਓ।
ਉੱਥੋਂ ਪਤਾ ਲੱਗਿਆ ਕਿ ਨਹੀਂ, ਕੁਛ ਤਾਂ ਹੈ ਜਿਹੜਾ ਬੰਦਾ ਕਰ ਸਕਦਾ ਆ, ਹੈ ਨਾ?
ਬੜੀ ਅਕਾਲ ਪੁਰਖ ਦੀ।
ਯਾਦ ਆ ਗਈ ਗੱਲ?
ਮੈਨੂੰ ਫਿਲਮਾਂ ਵੀ ਸਾਰੀਆਂ ਚੇਤੇ ਆ ਭਾਈ, ਤਿੰਨ ਤੇ ਚਾਰ ਫਿਲਮਾਂ ਦੇ ਪ੍ਰਮੋਸ਼ਨਾਂ ਤੇ ਗਿਆ ਸੀ ਮੈਂ।
ਬਿਲਕੁਲ।
ਅੱਛਾ, ਉਹ ਐਮੀ ਦੀ ਲੇਕਿਨ ਫਿਲਮ ਨਹੀਂ ਸੀ।
ਨਹੀਂ ਨਹੀਂ, ਕਿਸੇ ਦੀ ਸੀ।
ਨਹੀਂ, ਐਮੀ ਦੀ film, Ammy was a group of the singers ਜਿਹੜੇ ਜਿਹੜੇ ਹਾਂ ਬਿਲਕੁਲ, ਹਾਂ ਨਹੀਂ ਮਿਲਦਾ ਸੀ, ਨਹੀਂ ਸਾਰਿਆਂ ਨਾਲ ਹੁੰਦਾ ਸੀ।
ਆਹੋ, ਇਹ ਤਾਂ ਮਗਰ ਹੁੰਦੇ ਸੀ, ਗਾਉਣ ਦਾ ਵੀ ਨਹੀਂ ਟਾਈਮ ਮਿਲਦਾ ਹੁੰਦਾ। ਚਲੋ ਮੈਂ ਨਹੀਂ ਕਹਿੰਦਾ ਵੀ ਬਹੁਤ ਧੱਕੇ ਹੋਏ ਸਾਡੇ ਨਾਲ, ਕੁਛ ਹੋਇਆ, ਕੁਛ ਵੀ ਨਹੀਂ। ਉਹ ਮਤਲਬ ਵੀ ਇੱਕ ਅੱਧੀ ਫਿਲਮ ਦੇ ਵਿੱਚ ਕੋਈ ਇਦਾਂ ਦਾ ਹੋਇਆ ਹੋਊਗਾ, ਬਟ ਨਹੀਂ, ਲੋਕਾਂ ਨਾਲ ਬਹੁਤ ਮਤਲਬ ਵਧੀਕੀਆਂ ਹੁੰਦੀਆਂ, ਲੋਕਾਂ ਨਾਲ ਬਹੁਤ ਧੱਕੇ ਹੁੰਦੇ ਆ ਵੀ ਸਾਡੇ ਨਾਲ।
ਹੂੰ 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 ਜੀ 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 ਜੀ
ਮੈਂ ਨਹੀਂ ਐਵੇਂ ਕਿਸੇ ਨੂੰ ਮਤਲਬ ਐਵੇਂ ਕਿਸੇ ਨੂੰ ਬੁਰਾ ਭਲਾ ਕਵਾਂ ਜਾਂ ਮੈਂ ਇੰਡਸਟਰੀ ਨੂੰ ਨਿੰਦਾ ਆਪਣੀ ਨੂੰ ਵੀ ਮੇਰੇ ਨਾਲ ਇਦਾਂ ਕਰਤੇ ਕਿਸੇ ਨਾਲ ਨੇ। ਮਾਈਟ ਵੀ ਮੇਰੀ ਓਡੀ ਉਦੋਂ ਗੱਲਬਾਤ ਨਹੀਂ ਹੋਣੀ ਤਾਂ ਮੈਨੂੰ ਗਾਉਣ ਦਾ ਮੌਕਾ ਨਹੀਂ ਮਿਲਿਆ ਹੋਣਾ।
ਹੂੰ ਹੂੰ
ਜੇ for example ਮੈਂ ਉਹਨਾਂ ਲਈ matter ਕਰਦਾ ਹੁੰਦਾ ਤੇ ਮੈਨੂੰ ਉਹ ਪਹਿਲੇ ਨੰਬਰ ਤੇ ਚੜਾਉਂਦੇ ਸਟੇਜ ਤੇ।
ਹਾਂ, no we can no yes ਹੂੰ ਬਿਲਕੁਲ ਬਿਲਕੁਲ ਲੇਕਿਨ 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 ਉਸ ਦਿਨ ਤੋਂ ਬਾਅਦ ਸਭ ਤੋਂ ਪਹਿਲਾਂ ਐਮੀ ਹੀ ਚੜਦਾ ਸੀ, ਤਾਂ ਉਹ
ਮਾਈਟ ਵੀ ਮੇਰੇ ਤੋਂ ਬਿਨਾਂ ਸਰਦਾ ਹੋਊਗਾ, ਮੇਰੇ ਤੋਂ ਬਿਨਾਂ ਫਿਲਮ ਦੀ ਪ੍ਰਮੋਸ਼ਨ ਚੱਲਦੀ ਹੋਊਗੀ, ਗੱਲ ਖਤਮ। ਹੂੰ
ਅੱਛਾ।
ਤੋਂ ਪਹਿਲਾਂ ਕਰਾਊਡ ਹੀ ਨਹੀਂ ਇਕੱਠਾ ਹੁੰਦਾ ਸੀ,
ਹੂੰ ਉਦੋਂ ਤਾਂ ਐ ਹੋਇਆ ਸੀਗਾ, ਇੱਕ ਦੋ ਫਿਲਮਾਂ ਸੀਗੀਆਂ ਜਿਵੇਂ ਉਦੋਂ ਰਿਲੀਜ਼ ਹੋ ਰਹੀ ਸੀਗੀ ਕੈਰੀ ਔਨ ਕੈਰੀ ਔਨ ਜੱਟਾ ਪਹਿਲੀ, ਕੈਰੀ ਔਨ ਜੱਟਾ ਪਹਿਲੀ ਰਿਲੀਜ਼ ਹੋਈ ਸੀ ਨਾ ਜਦੋਂ, ਉਦੋਂ ਮਤਲਬ ਮੈਨੂੰ ਕਿਸੇ ਬੰਦੇ ਨੇ ਬੁਲਾਇਆ ਸੀਗਾ ਪ੍ਰਮੋਸ਼ਨਸ ਲਈ।
ਹੈ ਨਾ? ਹਾਂ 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 ਹਾਂ
ਜੱਟ ਐਂਡ ਜੂਲੀਅਟ ਪਹਿਲੀ ਦੀ ਪ੍ਰਮੋਸ਼ਨ ਤੇ ਮੈਂ ਗਿਆ ਸੀ ਤੇ ਕੈਰੀ ਔਨ ਜੱਟਾ ਦੀ ਪ੍ਰਮੋਸ਼ਨ ਤੇ ਗਿਆ ਸੀ। ਕੈਰੀ ਔਨ ਜੱਟਾ ਤੋਂ ਮਤਲਬ ਆਰਟਿਸਟ ਪਹਿਲਾਂ ਚੜ੍ਹਦੇ ਸੀ, ਸਿੰਗਰ ਸਟਾਰ ਕਾਸਟ ਆਉਣ ਤੋਂ ਪਹਿਲਾਂ,
ਹੂੰ
ਅੱਛਾ।
ਤੇ ਮੈਨੂੰ ਬਿਠਾਈ ਰੱਖਿਆ, ਹੁਣ ਚੜਾਉਣੇ, ਹੁਣ ਚੜਾਉਣੇ, ਹੁਣ ਚੜਾਉਣੇ। ਤੇ ਗਿੱਪੀ ਭਾਜੀ ਵੀ ਲੰਘ ਗਏ, ਬਿੰਨੂ ਬਾਈ ਹੁਣੀ ਵੀ ਲੰਘ ਗਏ। ਪਹਿਲੀ ਕੈਰੀ ਔਨ ਜੱਟਾ ਦੇ ਵਿੱਚ ਸ਼ਾਇਦ ਮਾਹੀ ਸੀਗੇ, ਮਾਹੀ ਗਿੱਲ, ਜੋ ਵੀ ਸਾਰੇ ਹਨਾ ਆਪਣਾ ਪਰਫਾਰਮ ਕਰਕੇ ਜਾਂ ਮਤਲਬ ਇੰਟਰੈਕਟ ਕਰਕੇ ਲੋਕਾਂ ਨਾਲ ਚਲੇ ਗਏ।
ਜੀ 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 ਹੂੰ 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 ਜੀ ਜੀ
ਤੇ ਮੈਨੂੰ ਕਹਿੰਦਾ ਤੂੰ ਵੇਟ ਕਰ, ਤੈਨੂੰ ਬਾਅਦ। ਮੈਂ ਕਿਹਾ ਯਾਰ ਬਾਅਦ ਚ ਮੈਨੂੰ ਕੌਣ ਦੇਖਣਾ, ਸਟਿਲ ਉਦੋਂ ਇੱਕ ਗਾਣਾ ਇਹ ਪਹਿਲਾਂ।
ਹੂੰ ਹੂੰ
ਮੈਂ ਕਿਹਾ ਹੁਣ ਨਹੀਂ ਕਿਸੇ ਨੇ ਵੇਖਣਾ। ਤੇ ਫਿਰ ਉਸ ਤੋਂ ਬਾਅਦ ਚ ਫਿਰ ਮੈਂ ਜਿੱਦੀ ਸੀ, ਫਿਰ ਮੈਂ ਨਹੀਂ ਗਿਆ, ਕਿਉਂਕਿ ਉਸ ਤੋਂ ਬਾਅਦ ਲੇਕ ਤੇ ਸੀਗਾ ਪ੍ਰੋਗਰਾਮ ਹਨਾ।
ਹੂੰ ਜੀ ਜੀ ਜੀ
ਤੇ ਉਸ ਤੋਂ ਬਾਅਦ ਲਿਟਰਲੀ ਮੈਂ ਹੁਣ ਦਸ ਬੰਦਿਆਂ ਅੱਗੇ ਥੋੜੀ ਗਾਉਂਦਾ ਜਾਂ ਐਡਾ ਵੀ ਮੈਂ ਮੈਂ ਕਿਹੜਾ ਸੁਪਰਸਟਾਰ ਸੀਗਾ ਜਾਂ ਮਤਲਬ ਸਟਿਲ ਨਹੀਂ ਹੈਗੇ ਸੁਪਰਸਟਾਰ ਤਾਂ ਮਤਲਬ ਵੀ ਉਹ ਲੋਕ ਮੇਰੇ ਵਾਸਤੇ ਖਲੋਂਦੇ ਤੇ ਉਹਨਾਂ ਦਾ ਵੀ ਫਾਲਟ ਸੀ ਉੱਤੇ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਸੀ ਵੀ ਮੇਰਾ ਜਾਣਾ ਨਹੀਂ ਬਣਦਾ, ਬਟ ਫਾਲਟ ਨਹੀਂ ਮੈਂ ਕਹਿ ਸਕਦਾ, ਮਾਈਟ ਵੀ ਉਹਨਾਂ ਨੂੰ ਲੱਗਦਾ ਹੋਊਗਾ ਵੀ ਨਹੀਂ, ਸਮਾਂ ਇਦਾਂ ਹੁੰਦਾ ਵੀ ਮਾਈਟ ਵੀ ਸਟਾਰ ਕਾਸਟ ਆ ਗਈ ਹੋਵੇ, ਉਹ ਵੇਲੇ ਸਿਰ ਪਹੁੰਚ ਕੇ ਬਾਹਰੋਂ ਗੱਡੀਆਂ 'ਚ ਬੈਠੇ ਆ, ਉਹਨਾਂ ਨੂੰ ਇਹ ਥੋੜੀ ਵੀ ਹੁਣ ਜਿਹਦਾ ਇੱਕ ਗਾਣਾ ਆਇਆ ਉਹਨੂੰ ਸਟੇਜ ਤੇ ਚੜਾਈਏ।
ਹੂੰ ਬਿਲਕੁਲ ਬਿਲਕੁਲ, ਉਹ ਸਮਾਂ ਸੀ, ਸਮਾਂ ਇੱਕ ਇੱਕ ਹਾਂ ਹੂੰ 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 ਬਿਲਕੁਲ ਬਿਲਕੁਲ ਹੂੰ ਹੂੰ
ਉਹ ਕਈ ਵਾਰੀ ਮਾਹੌਲ ਹੀ ਇਦਾਂ ਦਾ ਹੁੰਦਾ, ਉਹਨਾਂ ਦਾ ਵੀ ਕਈ ਵਾਰੀ ਕਸੂਰ ਨਹੀਂ ਹੁੰਦਾ, ਉਹ ਮਾਹੌਲ ਹੀ ਉਦਾਂ ਦਾ ਬਣ ਜਾਂਦਾ।
ਹੂੰ ਹੂੰ ਬਿਲਕੁਲ
ਤੇ ਕਈ ਵਾਰੀ ਹਾਂ ਬਸ ਉਹ ਐਂ ਵੀ ਮੈਂ ਕਹਿੰਦਾ ਵੀ ਕਲਾਕਾਰਾਂ ਨੂੰ ਵੀ ਉਵੇਂ ਗਰਜ ਨਹੀਂ ਦਿਲ 'ਚ ਨਹੀਂ ਰੱਖਣੀਆਂ ਚਾਹੀਦੀਆਂ ਉਹ ਨਿੱਕੀਆਂ ਨਿੱਕੀਆਂ ਗੱਲਾਂ।
ਹੂੰ।